ਮਾਤਾ ਚਿੰਤਪੁਰਨੀ ਦਾ।
ਓਮ ਨਮੋ ਸ਼ਿਵਾਏ ਕਮੇਟੀ ਨਕੋਦਰ ਵੱਲੋਂ ਨਰੇਸ਼ ਬਾਬਾ ਜੀ ਦੀ ਅਗਵਾਈ ਦੇ ਵਿੱਚ ਮੇਰੇ ਪਿੱਛੇ ਜਿਹੜਾ ਤੁਸੀਂ ਜਥਾ ਦੇਖ ਰਹੇ ਹੋ, ਬੱਸਾਂ ਜਿਹੜੀਆਂ ਆ ਮਾਤਾ ਚਿੰਤਪੁਰਨੀ ਦਰਬਾਰ ਤੇ ਜਾ ਰਹੇ ਨੇ। ਇੱਕ ਜੈਕਾਰਾ ਲਾਉਣਾ, ਜੈਕਾਰਾ ਮਾਤਾ ਚਿੰਤਪੁਰਨੀ ਦਾ, ਜੈਕਾਰਾ ਛਿੰਨਮਸਤਿਕਾ ਦਾ। ਬਾਬਾ ਨਰੇਸ਼ ਜੀ ਦੀ ਅਗਵਾਈ ਦੇ ਵਿੱਚ ਮਾਤਾ ਚਿੰਤਪੁਰਨੀ ਜੀ ਦੇ ਜਨਮ ਦਿਨ ਗੋਰਖਨਾਥ ਜਯੰਤੀ ਦੇ ਸਬੰਧ ਦੇ ਵਿੱਚ ਅੱਜ ਮਹਾਮਾਈ ਦਾ ਵਿਸ਼ਾਲ ਜਾਗਰਣ ਹੋ ਰਿਹਾ ਵਾ। ਵਿਸ਼ਾਲ ਜਾਗਰਣ ਜਿਹੜਾ welcome hotel ਦੇ ਬਾਹਰ ਔਰ ਮਹਾਮਾਈ ਦੇ ਗੇਟ ਨੰਬਰ ਦੋ ਦੇ ਬਾਹਰ ਹੋ ਰਿਹਾ ਵਾ, welcome hotel ਦੇ ਬਾਹਰ, ਜਿਸ ਦੇ ਵਿੱਚ ਆਪਣੇ ਪੰਜਾਬ ਦੇ ਹੀ ਨਹੀਂ ਦੇਸ਼ ਪ੍ਰਸਿੱਧ ਕਲਾਕਾਰ ਰੋਸ਼ਨ ਪ੍ਰਿੰਸ ਰੋਸ਼ਨ ਪ੍ਰਿੰਸ ਜੀ ਮਾਂ ਦੇ ਚਰਨਾਂ ਦੇ ਵਿੱਚ ਸਾਰੀ ਰਾਤ ਹਾਜ਼ਰੀ ਲਵਾਉਣਗੇ। ਸੰਗਤਾਂ ਜਾ ਰਹੀਆਂ ਨੇ, ਅਸੀਂ ਵੀ ਜਾਵਾਂਗੇ, ਤੁਸੀਂ ਵੀ ਸਾਰਿਆਂ ਨੇ ਜਾਣਾ ਵਾ। ਜੈਕਾਰਾ ਲਾ ਕੇ, ਜੈਕਾਰਾ ਮਾਤਾ ਚਿੰਤਪੁਰਨੀ ਦਾ। ਗੱਲਬਾਤ ਵੀ ਕਰ ਲੈਂਦੇ ਆ। ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਜਤਿੰਦਰ ਕੁਮਾਰ ਹੈ ਜੀ।
ਜੀ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਮੇਰੇ ਵੱਲੋਂ ਜੈ ਮਾਤਾ ਦੀ ਜੀ। ਮਾਂ ਚਿੰਤਪੁਰਨੀ ਜਨਮੋਤਸਵ ਤੇ ਗੁਰੂ ਗੋਰਖਨਾਥ ਜਯੰਤੀ ਦੇ ਸੰਬੰਧ ਵਿੱਚ ਅੱਜ ਰਾਤ ਮਾਂ ਚਿੰਤਪੁਰਨੀ ਦਰਬਾਰ ਵਿਖੇ ਨਰੇਸ਼ ਬਾਬਾ ਦੀ ਅਗਵਾਈ ਵਿੱਚ ਜਾਗਰਣ ਹੋ ਜਾ ਰਿਹਾ ਜੀ, ਜਿਸ ਵਿੱਚ ਵੱਖਰੀਆਂ ਵੱਖਰੀਆਂ ਪਾਰਟੀਆਂ, ਜਿਸ 'ਚ ਰੋਸ਼ਨ ਪ੍ਰਿੰਸ ਤੇ ਹੋਰ ਕਲਾਕਾਰ ਵੀ ਮਾਂ ਮਾਈ ਦਾ ਗੁਣਗਾਨ ਕਰਨਗੇ। ਉਸ ਦੇ ਸੰਬੰਧ ਵਿੱਚ ਆ ਬੱਸਾਂ ਦਾ ਜੱਥਾ ਜਾ ਰਿਹਾ ਜੀ। ਮੈਂ ਤੁਹਾਡੇ ਚੈਨਲ ਰਾਹੀਂ ਸਾਰੇ ਨਕੋਦਰ ਨਿਵਾਸੀਆਂ ਨੂੰ ਇਸ ਜਾਗਰਣ ਦੇ ਲਈ ਸੱਦਾ ਦਿੰਦਾ ਨਰੇਸ਼ ਬਾਬਾ ਜੀ ਵੱਲੋਂ, ਤੇ ਮੈਂ ਉਮੀਦ ਕਰਦਾ ਕਿ ਉਸ ਜਾਗਰਣ 'ਚ ਪਹੁੰਚ ਕੇ ਜਾਗਰਣ ਦੀ ਰੌਣਕ ਨੂੰ ਵਧਾਓ ਤੇ ਮਾਤਾ ਰਾਣੀ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਬਹੁਤ ਬਹੁਤ ਸ਼ੁਕਰੀਆ ਜੀ। ਕੀ ਨਾਂ ਜੀ ਤੁਹਾਡਾ?
ਜੈ- ਨੀਰਜ ਕੁਮਾਰ ਜੀ। ਜੈ ਮਾਤਾ ਦੀ ਜੀ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਨਰੇਸ਼ ਬਾਬਾ ਜੀ ਦੀ ਅਗਵਾਈ ਹੇਠ ਮਾਂ ਚਿੰਨਮਸਤਕਾ ਦੇ ਜਨਮ ਅ, ਜਯੰਤੀ ਦੇ ਉਪਲਕਸ਼ ਵਿੱਚ ਔਰ ਗੁਰੂ ਗੋਰਖਨਾਥ ਜੀ ਜਯੰਤੀ ਦੇ ਉਪਲਕਸ਼ ਵਿੱਚ ਅੱਜ ਮਹਾਮਾਈ ਦਾ ਜਾਗਰਣ ਚਿੰਤਪੁਰਨੀ ਦਰਬਾਰ ਗੇਟ ਨੰਬਰ ਦੋ welcome hotel ਦੇ ਅੱਗੇ ਹੋ ਰਿਹਾ, ਜਿਹਦੇ ਵਿੱਚ ਪੰਜਾਬ ਦੀ ਪ੍ਰਸਿੱਧ ਭਜਨ ਮੰਡਲੀ ਗਾਇਕ ਰੋਸ਼ਨ ਪ੍ਰਿੰਸ ਜੀ ਮਹਾਮਾਈ ਦੇ ਚਰਨ 'ਚ ਹਾਜ਼ਰੀ ਲਗਾਉਣਗੇ। ਤਾਂ ਸਾਰੀ ਸੰਗਤ ਨੂੰ ਬੇਨਤੀ ਹੈ, ਹੁੰਮ ਹੁਮਾ ਕੇ ਮਾਂ ਦੇ ਦਰਬਾਰ ਤੇ ਪਹੁੰਚੋ ਤੇ ਮਹਾਮਾਈ ਦਾ ਆਸ਼ੀਰਵਾਦ ਕਰੋ। ਜੈ ਮਾਤਾ ਦੀ।
ਰੋਸ਼ਨ ਪ੍ਰਿੰਸ ਜੀ ਬੇਹੱਦ ਸੁਰੀਲੀ ਆਵਾਜ਼ ਦੇ ਮਾਲਿਕ, ਔਰ ਇਸ ਤੋਂ ਇਲਾਵਾ ਨਕੋਦਰ ਤੋਂ ਵੀ ਪਾਰਟੀਆਂ ਜਾ ਰਹੀਆਂ ਨੇ। ਬੱਸਾਂ ਮੇਰੇ ਪਿੱਛੇ ਤਿਆਰ ਨੇ, ਤੁਹਾਨੂੰ ਬੱਸ ਦੇ ਅੰਦਰ ਲੈ ਚੱਲਦਾ ਵਾਂ, ਬੱਸ ਦੀਆਂ ਵੀ ਤਸਵੀਰਾਂ ਮੈਂ ਦਿਖਾਨਾ ਵਾਂ। ਇਹ ਅ, ਜਿੱਥੇ ਆ ਦੇਖੋ ਲਿਖਿਆ ਹੋਇਆ ਬੜੇ ਪਿਆਰ ਦੇ ਨਾਲ, ਮਾਤਾ ਚਿੰਤਪੁਰਨੀ ਦੇ ਜਨਮ ਉਤਸਵ ਤੇ ਗੋਰਖਨਾਥ ਜੀ ਜਯੰਤੀ ਦੇ ਸਬੰਧ ਵਿੱਚ ਅ, ਨਰੇਸ਼ ਬਾਬਾ ਜੀ ਵੱਲੋਂ ਜਾਗਰਣ ਕਰਾਇਆ ਜਾ ਰਿਹਾ ਵਾ। ਬੱਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਦਾ, ਜਿਹੜੀਆਂ ਬੱਸਾਂ ਇੱਥੋਂ ਨਕੋਦਰ ਤੋਂ ਚੱਲ ਕੇ ਮਹਾਮਾਈ ਚਿੰਤਪੁਰਨੀ ਦਰਬਾਰ ਦੇ ਉੱਤੇ ਪਹੁੰਚਣ ਜਾ ਰਹੀਆਂ ਨੇ। ਇਹ ਬੱਸਾਂ ਦੇ ਵਿੱਚ ਸੰਗਤਾਂ ਨੇ, ਸੰਗਤਾਂ ਜਿਹੜੀਆਂ ਪੂਰੀਆਂ ਬਿਲਕੁਲ, ਇਹ ਬੱਸ ਭਰੀ ਹੋਈ ਆ, ਇਹਦੇ ਪਿੱਛੇ ਇੱਕ ਬੱਸ ਹੋਰ ਵਾ ਜਿਹੜੀ ਨਰੇਸ਼ ਬਾਬਾ ਜੀ ਦੀ ਅਗਵਾਈ ਦੇ ਵਿੱਚ ਮਾਤਾ ਚਿੰਤਪੁਰਨੀ ਦਰਬਾਰ ਤੇ ਜਾ ਰਹੇ ਨੇ। ਮਹਾਮਾਈ ਦਰਬਾਰ ਤੇ ਹਰ ਸਾਲ ਜਾਗਰਣ ਕਰਵਾਇਆ ਜਾਂਦਾ। ਮਹਾਮਾਈ ਦਾ ਚਿੰਤਪੁਰਨੀ ਦਾ ਜਨਮ ਦਿਨ, ਗੋਰਖਨਾਥ ਜਯੰਤੀ ਦੇ ਸਬੰਧ ਦੇ ਵਿੱਚ ਜਿਹੜਾ ਇਹ ਜਾਗਰਣ ਹੋ ਰਿਹਾ ਵਾ। ਸੰਗਤਾਂ ਦੀਆਂ ਤਸਵੀਰਾਂ ਵਾ ਇਸ ਬੱਸ ਦੇ ਵਿੱਚ। ਜੈਕਾਰਾ ਚਿੰਤਪੁਰਨੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਕੈਮਰਾ ਪਰ ਬੋਲ ਸਾਚੇ ਦਰਬਾਰ ਕੀ ਜੈ।
ਛਿੰਨਮਸਤਕਾ ਦਾ, ਕਰੇ ਟੋਕਰੀ ਵਾਲੀ ਬਾਈ ਦਾ,
ਬੋਲ ਸਾਚੇ ਦਰਬਾਰ ਕੀ
ਜੈ ਕਰੇ ਵੀਰ ਬਜਰੰਗੀ।
ਤੋ ਤੁਸੀਂ ਵੀ ਅੱਜ ਪਹੁੰਚਣਾ ਜੀ welcome hotel ਦੇ ਬਾਹਰ, ਗੇਟ ਨੰਬਰ ਦੋ, ਮਹਾਮਾਈ ਚਿੰਤਪੁਰਨੀ ਦਰਬਾਰ ਜਾ ਕੇ ਮਾਂ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਵਾਉਣੀ ਆ। ਮੈਂ ਵੀ ਪਹੁੰਚ ਰਿਹਾ ਵਾਂ, ਤੁਸੀਂ ਵੀ ਪਹੁੰਚਣਾ, ਜ਼ਰੂਰ ਪਹੁੰਚਣਾ ਜੀ ਮਾਤਾ ਚਿੰਤਪੁਰਨੀ ਦਰਬਾਰ। ਅ, ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar ਨਿਊਜ਼, ਨਕੋਦਰ।